ਆਜੋ ਤੁਹਾਨੂੰ ਆਪਾਂ ਦਿੱਲੀ ਮਾਰਕੀਟ ਘੁਮਾਈਏ। ਇਹ ਦੇਖ ਸਕਦੇ ਹੋ, ਮਾਰਕੀਟ ਸਟਾਲਾਂ ਲੱਗੇ ਨੇ, ਜਾਮਣਾਂ ਪਈਆਂ ਨੇ ਜਿਹੜੀ ਆਪਣੇ ਖੇਤਾਂ 'ਚ ਵਾਧੂ ਹੁੰਦੇ ਨੇ। ਇੱਧਰ ਆ ਪਰਸ ਆ ਗਏ, ਲੇਡੀਜ਼ ਕੱਪੜੇ ਆ ਗਏ ਬੱਚਿਆਂ ਦੇ, ਆਹ ਹੋਰ ਸਮਾਨ ਪਿਆ ਇੱਧਰ ਆ, ਜਵੈਲਰੀ ਆ ਗਈ। ਇਹ ਬਾਹਰ ਮਾਰਕੀਟ ਲੱਗੀ ਹੋਈ ਸਾਰੀ ਸੜਕ ਤੇ। ਆਹ ਅੰਦਰ ਕੱਪੜੇ ਦੁਕਾਨ ਹੈ, ਚੱਪਲਾਂ ਦਾ ਸਟੋਰ ਆ ਗਿਆ। ਆਹ ਸਾਰੇ ਇੱਧਰ ਕਾਸੇ ਨਾ ਕਾਸੇ ਦਾ ਕੁਝ ਨਾ ਕੁਝ ਕੋਈ ਨਾ ਵੇਚ ਰਹੇ ਨੇ। ਕੋਈ ਸੈਂਟ ਵੇਚ ਰਿਹਾ ਹੈ, ਕੋਈ ਸ਼ੈਂਪੂ ਵੇਚ ਰਿਹਾ ਹੈ, ਕੋਈ ਮੋਬਾਈਲ ਕਵਰ, ਸਾਰੇ ਆਪਦੇ ਆਪਦੇ ਕੰਮ ਲੱਗੇ ਨੇ। ਇੱਕ ਹੋਰ ਪੈਕਿੰਗ ਕਰੀ ਪਈ ਸਾਰੀ ਮਾਰਕੀਟ ਦੀ, ਤੁਹਾਨੂੰ ਦਿਖਾਉਣਾ ਸਾਰੀ। ਇਹ ਸਾਰਾ ਸਪਲਾਈ ਕਰਨਾ ਮਾਲ ਇੱਥੋਂ ਆ। ਠੇਲੇ ਜਿਹੇ ਹੁੰਦੇ ਪਹਿਲਾਂ ਜਿਹੜੇ ਫਿਲਮਾਂ 'ਚ ਦੇਖਦੇ ਹੁੰਦੇ, ਮਾਲ ਢੋਂਦੇ ਨੇ, ਆਪੇ ਸਾਰਾ ਪੈਕਿੰਗ ਕਰਿਆ ਹੋਇਆ ਸਮਾਨ। ਆਪਾਂ ਨੇ ਵੱਡੇ ਵੱਡੇ ਬੋਰੇ ਪੈਕ ਕਰੇ। ਆਲ ਇੰਡੀਆ ਡਿਲੀਵਰੀ ਜਾਊਗੀ ਸਾਰੀ ਉਰੋਂ। ਬਹੁਤ ਵੱਡੀ ਮਾਰਕੀਟ ਹੈ। ਬੱਚਿਆਂ ਦੇ ਖਿਡੌਣੇ ਆ ਗਏ, ਮੋਟਰਸਾਈਕਲ, ਸਾਈਕਲੀਆਂ। ਰੇਟ ਦਾ ਤਾਂ ਕੋਈ ਐਡਾ ਕੋਈ ਬੜਾ ਫਰਕ ਨਹੀਂ ਆ ਪੰਜਾਬ ਨਾਲੋਂ, ਕੁਆਲਿਟੀ ਦਾ ਹੀ ਫਰਕ ਹੈ। ਜੇ ਆਪਾਂ ਰੇਟ ਦਿੰਦੇ ਹਾਂ ਤਾਂ ਕੁਆਲਿਟੀ ਮਿਲਦੀ ਹੈ, ਇਹ ਕੁਆਲਿਟੀ ਨਹੀਂ ਹੁੰਦੀ ਇਹ ਚੀਜ਼ਾਂ ਦੀ। ਬਾਹਰਲੀ ਸਟੇਟਾਂ ਨੇ ਥੋੜ੍ਹਾ ਜ਼ਿਆਦਾ ਖਰੀਦਦੇ ਨੇ, ਪੰਜਾਬ ਵਾਲੇ ਤਾਂ ਮੈਨੂੰ ਤਾਂ ਨਹੀਂ ਲੱਗਦਾ ਕੋਈ ਖਰੀਦਦਾ ਹੋਊ। ਸਾਨੂੰ ਤਾਂ ਕੋਈ ਵਧੀਆ ਚੀਜ਼ ਨਹੀਂ ਲੱਗੀ ਕੁਆਲਿਟੀ 'ਚ ਪੱਖੋਂ। ਸਾਈਕਲੀਆਂ ਦੇਖ ਸਕਦੇ ਤੁਸੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਿਓ, ਪੇਜ ਨੂੰ ਆਪਣੇ ਫੋਲੋ ਕਰ ਲਓ। ਹੋਰ ਵੀ ਤੁਹਾਡੇ ਵਾਸਤੇ ਵੀਡੀਓ ਪਾਵਾਂਗੇ ਆਪਾਂ ਬਣਾ ਕੇ। ਮਾਰਕੀਟ ਹੈ ਦਿੱਲੀ ਦੀ ਮਾਰਕੀਟ। ਭੀੜ ਭੜੱਕਾ ਬਹੁਤ ਹੈ, ਤੁਹਾਨੂੰ ਪਤਾ ਸਫਾਈ ਤਾਂ ਇਹੀ ਜਿਹੀ ਹੈ, ਜਿਵੇਂ ਰਾਜਧਾਨੀ ਕਹਿੰਦੇ ਨੇ, ਸਫਾਈ ਸਫੂਈ ਦਾ ਤਾਂ ਬਸ ਬੁਰਾ ਹਾਲ ਹੀ ਹੈ ਭਰਾਵੋ। ਭੀੜੀਆਂ ਭੀੜੀਆਂ ਮਾਰਕੀਟਾਂ ਨੇ ਸਾਰੀਆਂ, ਕਿਤੇ ਕਿਤੇ ਵਧੀਆ ਨੇ। ਆਹ ਮੋਬਾਈਲਾਂ ਵਾਲਾ ਆ ਗਿਆ ਇੱਧਰ, ਕੈਮਰੇ ਵਗੈਰਾ, ਸਟੈਂਡ ਲੈ ਲਓ, ਸਾਰਾ ਸਿਸਟਮ ਹੀ ਹੈ। ਉਹ ਸਾਹਮਣੇ ਦੇਖ ਸਕਦੇ ਹੋ ਵੀਡੀਓ ਸ਼ੂਟ ਕਰਨ ਵਾਲੇ ਉਹ, ਇਹ ਆਪਾਂ ਵਿਆਹਾਂ 'ਚ ਦੇਖਦੇ ਨੇ ਘੁੰਮ ਕੇ। ਆਹ ਕੈਮਰੇ ਦੀ ਦੁਕਾਨ ਆ ਗਈ। ਆਹ ਦਿਖਾਉਣੇ ਤੁਹਾਨੂੰ ਕੈਮਰੇ, ਆਹ ਪਏ ਨੇ ਕੈਮਰੇ ਕੈਮਰੇ। ਸੈਕਿੰਡ ਹੈਂਡ ਲੈ ਲਓ, ਨਵੇਂ ਲੈ ਲਓ, 5-4 ਹਜ਼ਾਰ ਤੋਂ ਸ਼ੁਰੂ ਹੋ ਜਾਂਦਾ। ਆਹ ਸਟੈਂਡ ਪਏ ਨੇ ਇੱਧਰ। ਵੀਡੀਓ ਸ਼ੇਅਰ ਕਰੀ ਚੱਲਿਓ ਨਾਲ ਦੀ ਨਾਲ।
ਆਹ ਦੇਖ ਲਓ, ਸਾਰੇ ਬਾਹਰਲੀਆਂ ਸਟੇਟਾਂ ਨੇ, ਪੰਜਾਬੀ ਦਾ ਕੋਈ ਉਹ ਹੈ।
Ladies purse.
ਕੱਪੜੇ ਆਪਣੇ ਕਿੱਥੇ ਪਾਉਂਦੇ ਨੇ ਲੇਡੀਜ਼, ਹੋਰ ਹੀ ਵਰਾਇਟੀ ਹੁੰਦੀ ਇਹਨਾਂ ਕੋਲੇ।
ਅੰਦਰ ਮਾਰਕੀਟ।
ਦੇਖ ਸਕਦੇ ਹੋ, ਤੁਹਾਨੂੰ ਅੰਦਰ ਦਿਖਾਉਣੇ ਆ। ਆਹ ਭੀੜੀ ਜਿਹੀ ਸਫਾਈ ਦੇਖੋ ਕਿੰਨੀ ਹੈ, ਗੰਦ ਪਾਇਆ ਪਿਆ। ਆ ਫੇਰ ਮੋਬਾਈਲਾਂ ਦੀ ਮਾਰਕੀਟ ਆ ਗਈ। ਆਪਣੇ ਸਟੈਂਡ, ਕੈਮਰੇ, LCDਆਂ, ਭੀੜੀ ਜਿਹੀ ਮਾਰਕੀਟ ਹੈ ਇਹ। ਇਹ ਹੈਗੀ ਹੈ ਲਾਲ ਕਿਲੇ ਕੋਲੇ।